ਸਪਲੀਮੈਂਟ ਦੀ ਦੁਕਾਨ ਚਲਾਉਂਦੇ ਦੋ ਨੌਜਵਾਨ ਜਗਜੀਤ ਸਿੰਘ ਤੇ ਹਰਮਿੰਦਰ ਸਿੰਘ ਅਕਸਰ ਵਿੱਚ ਨਸ਼ਾ ਤਸਕਰ ਨਿਕਲੇ ਨੇ। ਦਾਣਾ ਮੰਡੀ ਸਲੇਮ ਟਾਬਰੀ ਲੁਧਿਆਣਾ ਵਿਖੇ ਸਪਲੀਮੈਂਟ ਦੀ ਦੁਕਾਨ ਚਲਾਉਂਦੇ ਨੇ ਦੋਵੇਂ, ਪਰ ਦੋਵੇਂ ਜਾਣੇ ਨਾਲ ਹੈਰੋਇਨ ਵੇਚਣ ਦਾ ਨਾਜਾਇਜ਼ ਧੰਦਾ ਕਰਦੇ ਸਨ। ਲੁਧਿਆਣਾ ਦੇ BRS ਨਗਰ ਵਿਖੇ ਹੈਰੋਇਨ ਦੀ ਸਪਲਾਈ ਕਰਨ ਜਾ ਰਹੇ ਸਨ ਤਾਂ ਪੁਲਿਸ ਨੂੰ ਇਹਨਾਂ ਦੀ ਸੂਚਨਾ ਮਿਲ ਗਈ। STF ਵੱਲੋਂ ਮੌਕੇ ਤੇ ਰਘੁਨਾਥ ਮੰਦਰ ਕੋਲ ਨਾਕਾ ਲਗਾਇਆ ਅਤੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕੀਤਾ ਤਾਂ ਬੈਗ ਵਿੱਚੋਂ 800 ਗ੍ਰਾਮ ਹੈਰੋਇਨ ਅਤੇ ਇੱਕ ਕੰਡਾ ਬਰਾਮਦ ਹੋਇਆ, ਜਿਸ ਤੋਂ ਬਾਅਦ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਲੁਧਿਆਣਾ STF ਨੇ ਦੋਵਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਪੁਲਿਸ ਨੂੰ 4.5 ਕਿਲੋ ਦੇ ਕਰੀਬ ਹੋਰ ਹੈਰੋਇਨ ਬਰਾਮਦ ਹੋਈ ਹੈ। ਕੁੱਲ ਮਿਲਾ ਕੇ ਹੁਣ ਪੁਲਿਸ ਨੂੰ 5 ਕਿਲੋ 300 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੀ ਕੌਮਾਂਤਰੀ ਬਾਜ਼ਾਰ ਵਿੱਚ ਕੀਮਤ ਕਰੋੜਾਂ ਰੁਪਏ ਵਿੱਚ ਬਣਦੀ ਹੈ।
ਕੱਲ 12 ਤਰੀਕ ਦੀ ਗੱਲ ਹੈਗੀ ਹੈ। ਕੱਲ ਸ਼ਾਮ ਦਾ ਟਾਈਮ ਸੀਗਾ ਕਿ ਸਾਡੇ STF ਦੇ ਇੰਸਪੈਕਟਰ ਹਰਬੰਸ ਸਿੰਘ ਤੇ ਇਹਨਾਂ ਦੀ ਟੀਮ ਜਿਹੜੀ ਹੈ, ਇਹ AIG office Sarabha ਨਗਰ ਦੇ ਨਜ਼ਦੀਕ ਮੌਜੂਦ ਸੀਗੀ ਤੇ ਇਹਨਾਂ ਨੂੰ ਇਨਫੋਰਮੇਸ਼ਨ ਰਿਸੀਵ ਹੋਈ ਕਿ ਇੱਕ ਮਨਦੀਪ ਸਿੰਘ, ਜਿਹਨੂੰ ਪਿਸਤੌਲੀ ਵੀ ਕਿਹਾ ਜਾਂਦਾ ਹੈਗਾ, ਸਲੀਮ ਟਾਬਰੀ ਦਾ ਹੈਗਾ, ਤੇ ਇਹ ਕੁਝ ਡਰੱਗਸ ਜੋ ਹੈਗੀ ਹੈ ਉਹ ਆਪਣੇ ਐਸੋਸੀਏਟਸ, ਜਿਹਨੂੰ ਜਗਜੀਤ ਸਿੰਘ ਐਂਡ ਇਹਦੇ ਨਾਲ ਇੱਕ ਹਰਮਿੰਦਰ ਸਿੰਘ, ਇਹ ਦੋਵੇਂ ਜਣਿਆਂ ਨੂੰ ਦੇ ਕੇ ਅੱਗੇ ਸਪਲਾਈ ਦੇਣ ਵਾਸਤੇ ਮੋਟਰਸਾਈਕਲ ਤੇ ਕਿਸੇ ਨੂੰ ਭੇਜਿਆ ਹੈਗਾ। ਤੇ ਇਹ ਰਘੁਨਾਥ ਹਸਪੀਟਲ ਹੈਗਾ ਫਿਰੋਜ਼ਪੁਰ ਰੋਡ ਤੇ, ਉਹਦੇ ਨਜ਼ਦੀਕ ਇਹਨਾਂ ਨੇ ਪਹੁੰਚਣਾ ਹੈਗਾ। ਤੇ ਇਨਫੋਰਮੇਸ਼ਨ ਦੇ ਆਧਾਰ ਤੇ ਪੁਲਿਸ ਪਾਰਟੀ ਵੱਲੋਂ ਮੌਕੇ ਤੇ ਅਪਰੋਚ ਕੀਤੀ ਗਈ। ਉੱਥੇ ਰਘੁਨਾਥ ਮੰਦਰ ਹਸਪੀਟਲ ਦੇ ਕੋਲ ਪਹੁੰਚ ਕੇ ਇਹਨਾਂ ਨੇ ਇੱਕ ਮੋਟਰਸਾਈਕਲ ਐਪਰੀਹੈਂਡ ਕੀਤਾ। ਉਹਦੇ ਤੇ ਦੋ ਲੜਕੇ ਜਿਹੜੇ ਕਿ ਨੌਜਵਾਨ ਹੀ ਹੈ, ਉਹਨਾਂ ਨੂੰ ਕਾਬੂ ਕੀਤਾ ਤੇ ਕਾਬੂ ਕਰਨ ਸਮੇਂ ਇਹਨਾਂ ਨੇ ਮੈਨੂੰ ਕਾਲ ਕਰ ਦਿੱਤੀ ਸੀਗੀ ਤੇ ਮੈਂ ਵੀ ਮੌਕੇ ਤੇ ਪਹੁੰਚ ਗਿਆ ਸੀਗਾ। ਤੇ ਮੇਰੀ ਪ੍ਰੈਜ਼ੈਂਸ ਦੇ ਵਿੱਚ ਜਦੋਂ ਇਹਨਾਂ ਨੇ ਸਰਚ ਕੀਤੀ ਹੈ ਐਜ਼ ਪਰ ਪ੍ਰੋਸੀਜਰ, ਤੇ ਇਹਨਾਂ ਦੀ ਮੋਟਰਸਾਈਕਲ ਦੇ ਵਿੱਚੋਂ ਜੋ ਹੈਰੋਇਨ ਬਰਾਮਦ ਹੋਈ ਹੈ, ਜੋ ਉਸ ਵੇਲੇ ਵੇਟ ਕਰਨ ਦੇ ਵਿੱਚ 800 ਗ੍ਰਾਮ ਹੈਰੋਇਨ ਜਿਹੜੀ ਹੈ ਸਾਨੂੰ ਇਹਨਾਂ ਕੋਲ ਮੌਕੇ ਤੇ ਬਰਾਮਦ ਹੋਈ ਹੈ। ਐਂਡ ਫਰਦਰ ਇਹ ਹੈ ਕਿ ਉਸ ਵੇਲੇ ਜਗਜੀਤ ਸਿੰਘ ਨੇ ਥੋੜੀ ਔਰ ਸਖਤੀ ਨਾਲ ਇਹਦੇ ਕੋਲ ਪੁੱਛਗਿੱਛ ਕੀਤੀ ਗਈ ਕਿ ਇਹਦੇ ਕੋਲ ਔਰ ਫੀ ਜਿਹੜੀ ਹੈਰੋਇਨ ਹੈਗੀ ਆ ਹੋਣ ਦਾ ਸਾਨੂੰ ਸ਼ੱਕ ਹੈਗਾ। ਤੇ ਇਹਨੇ ਅੱਗੇ ਫਿਰ ਦੱਸਿਆ ਫਰਦਰ ਇੰਟਰੋਗੇਸ਼ਨ ਦੇ ਵਿੱਚ ਉਸ ਵੇਲੇ ਮੌਕੇ ਤੇ ਕਿ ਇਹ ਇਹਦੇ ਘਰ ਦੇ ਬਾਹਰ ਜਿਹੜੀ ਬਲੈਰੋ ਕਾਰ ਇਹਦੀ ਹੈਗੀ ਹੈ, ਬਲੈਰੋ ਗੱਡੀ, ਉਹਦੇ ਵਿੱਚ ਵੀ ਹੈਰੋਇਨ ਇਹਨੇ ਰੱਖੀ ਹੋਈ ਹੈ। ਜਿਸ ਤੋਂ ਬਾਅਦ ਅਸੀਂ ਪ੍ਰੋਸੀਡ ਕੀਤਾ, ਅੱਗੇ ਜਾ ਕੇ ਅਸੀਂ ਇਹਦੇ ਘਰ ਜਿਹੜੀ ਹੈਗੀ ਹੈ ਉੱਥੇ ਕਾਰਵਾਈ ਅਮਲ ਚ ਲਿਆਂਦੀ ਹੈਗੀ ਹੈ। ਤੇ ਮੇਰੀ ਪ੍ਰੈਜ਼ੈਂਸ ਦੇ ਵਿੱਚ ਜਿਹੜੀ ਇਹਦੇ ਘਰ ਦੇ ਬਾਹਰ ਬਲੈਰੋ ਗੱਡੀ ਖੜੀ ਸੀਗੀ, ਬਲੈਰੋ ਗੱਡੀ ਨੂੰ ਖੋਲ ਕੇ ਚੈੱਕ ਕੀਤਾ ਗਿਆ। ਉਹਦੇ ਵਿੱਚੋਂ 4 ਕਿਲੋ ਤੇ 500 ਗ੍ਰਾਮ ਹੈਰੋਇਨ ਫਰਦਰ ਸਾਨੂੰ ਜਿਹੜੀ ਰਿਕਵਰੀ ਹੋਈ ਹੈ ਐਂਡ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਘਰ ਦੀ ਸਰਚ ਕੀਤੀ ਹੈਗੀ ਹੈ। ਉਸ ਦੌਰਾਨ ਵੀ ਇਹਨਾਂ ਦੇ ਘਰ ਦੇ ਵਿੱਚੋਂ 2,10,000 ਰੁਪਏ ਦੀ ਡਰੱਗ ਮਨੀ, ਜੋ ਇਹਨਾਂ ਨੇ ਅਫੀਮ ਦੇ ਨਸ਼ੇ ਦੇ ਵਿੱਚੋਂ ਤੇ ਜਿਹੜੀ ਹੈਰੋਇਨ ਦੇ ਨਸ਼ੇ ਦੇ ਵਿੱਚੋਂ ਜੇ ਕਲੈਕਟ ਕੀਤੀ ਸੀਗੀ, ਉਹ ਸਾਨੂੰ ਉੱਥੇ ਬਰਾਮਦ ਹੋਈ ਹੈ। ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹਾਂਗਾ ਕਿ ਇਹ ਕਰੀਬ 5-6 ਸਾਲ ਤੋਂ ਇਹ ਜਿਹੜਾ ਹੈਗਾ ਇਹ ਹੈਰੋਇਨ ਦਾ ਧੰਦਾ ਕਰ ਰਹੇ ਹੈਗੇ ਇਹ ਲੋਕ।
ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮਾਂ ਦੇ ਘਰ ਵਿੱਚ ਹੀ ਲਗਭਗ 2 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਮੁਲਜ਼ਮ ਸਲੇਮ ਟਾਬਰੀ ਦਾ ਰਹਿਣ ਵਾਲਾ ਹੈ ਤੇ ਬੀਤੇ ਕਈ ਸਾਲਾਂ ਤੋਂ ਨਸ਼ੇ ਦੀ ਸਪਲਾਈ ਦਾ ਗੋਰਖ ਧੰਦਾ ਕਰਦਾ ਸੀ। ਦੋ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਦੋਂ ਕਿ ਇੱਕ ਵਿਅਕਤੀ ਹਾਲੇ ਵੀ ਗ੍ਰਿਫਤਾਰ ਕਰਨਾ ਬਾਕੀ ਹੈ। ਲੁਧਿਆਣਾ ਤੋਂ ਸੰਜੀਵ ਸੂਦ ਦੀ ਰਿਪੋਰਟ, MINI POCKET.